ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਚਾਕੀ ਕਲਾਂ ਦੇ ਵਿੱਚ। ਮਚਾਕੀ ਕਲਾਂ ਪਿੰਡ ਆ ਜਿਹੜਾ ਮਿੱਤਰੋ, ਇਹ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਤੇ ਜਦੋਂ ਆਪਾਂ ਫਰੀਦਕੋਟ ਤੋਂ ਸਾਦਕ ਨੂੰ ਜਾਂਦੇ ਆ ਤੇ ਰਸਤੇ ਦੇ ਵਿੱਚ ਇਹ ਪਿੰਡ ਆਉਂਦਾ ਵਾ ਮਿੱਤਰੋ ਮਚਾਕੀ ਕਲਾਂ। ਮਚਾਕੀ ਖੁਰਦ ਵਾਲਾ ਬੋਰਡ ਤੁਹਾਨੂੰ ਪਿੱਛੇ ਮਿਲੂਗਾ ਤੇ ਪਰ ਉਦੋਂ ਅੱਗੇ ਮਚਾਕੀ ਕਲਾਂ ਆਊਗਾ। ਕਹਿਣ ਤੋਂ ਭਾਵ ਆ ਵੀ 8-10 ਕਿਲੋਮੀਟਰ ਦੀ ਦੂਰੀ ਪਊਗੀ ਫਰੀਦਕੋਟ ਤੋਂ ਇਸ ਪਿੰਡ ਨੂੰ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ ਤੇ ਬਾਈ ਹੁਣਾਂ ਦੇ ਕੋਲੇ ਮਿੱਤਰੋ ਜਮਾਂਦਰੂ ਦੋ ਥਣੀ ਝੋਟੀ ਵਿਕਾਊ ਆ। ਜਿਹੜੇ ਭਰਾ ਇਸ ਚੀਜ਼ ਨੂੰ ਮੈਨੂੰ ਲੈਣਾ ਚਾਹੁੰਦੇ ਆ, ਪਸੰਦ ਕਰਦੇ ਆ, ਕਿਉਂਕਿ ਦੋ ਥਣੀ ਝੋਟੀ ਕਰਮਾਂ ਦੇ ਨਾਲ ਮਿਲਦੀ ਆ। ਤੁਸੀਂ ਆਪ ਸਿਆਣੇ ਆ ਮਿੱਤਰੋ, ਤੇ ਕਦੇ ਕਦੇ ਇੱਥੇ ਆਉਂਦੀ ਆ ਤੇ ਤੁਹਾਨੂੰ ਦੋ ਥਣੀ ਝੋਟੀ ਅੱਜ ਦਵਾ ਦਿੰਨੇ ਆਪਾਂ ਮਿੱਤਰੋ। ਕਿੰਨਵਾਂ ਸੂਆ ਸੂਈ ਆ, ਕੀ ਇਹਦੀ ਡਿਟੇਲ ਆ, ਬੱਚੇ ਦਾ ਕਰਦੀ ਆ ਥੋੜਾ ਜਿਹਾ, ਆਓ ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਜੀ?
ਵਧੀਆ ਬਾਈ।
ਸਿਹਤਾਂ ਦੇ ਪਰਿਵਾਰ?
ਸਾਰਾ ਸਰ ਵਧੀਆ ਬਾਈ।
ਚਲੋ ਠੀਕ ਹੈ। ਅੱਛਾ, ਪਿੰਡ ਮਚਾਕੀ ਕਲਾਂ ਆ ਗਿਆ।
ਮਚਾਕੀ ਕਲਾਂ ਬਾਈ, ਫਰੀਦਕੋਟ ਤੋਂ ਆਉਂਦੇ ਪਹਿਲਾ ਪਿੰਡ ਹੀ ਆਉਂਦਾ ਆਪਣਾ।
ਹਾਂਜੀ, ਜ਼ਿਲ੍ਹਾ ਆ ਗਿਆ ਫਰੀਦ। ਠੀਕ ਹੈ ਬਾਈ, ਇਹ 8-10 ਕਿਲੋਮੀਟਰ ਦੀ ਦੂਰੀ ਇੰਨਾ ਕੋਈ ਬਾਇਆ ਗਿਆ।
8 ਕਿਲੋਮੀਟਰ ਆ ਜੀ। ਹਾਂਜੀ, ਯਾਦ ਮੇਰਾ ਨਾਮ ਮੇਰਾ।
ਅੱਛਾ ਵੀਰੇ, ਨਾਮ ਕੀ ਆ ਗਿਆ ਆਪਣਾ ਬਾਈ? ਯਾਦਵਿੰਦਰ।
ਹਾਂਜੀ,
ਯਾਦਵਿੰਦਰ ਬਾਈ, ਜਿਹੜੀ ਆਪਾਂ ਝੋਟੀ ਵੇਚਣੀ ਆ, ਕਿੰਨਵਾਂ ਸੂਆ ਸੂਈ ਆ ਇਹਦੇ?
ਇਹ ਦੂਜੇ ਸੂਏ ਸੂਈ ਹੈ ਬਾਈ, ਸੂਈ ਆ, ਘੰਟਾ ਕੀ ਹੋਇਆ ਬਾਈ।
ਦੂਜਾ ਸੂਆ ਤੁਹਾਡੇ ਕੋਲ ਹੁਣ ਸੂਈ ਆ। ਪਹਿਲੇ ਸੂਏ, ਠੀਕ ਆ, ਪਹਿਲੇ ਸੂਏ ਆਪਾਂ ਦੁੱਧ ਚੋਇਆ ਜਾਂਦਾ ਫਿਰ ਕਿੰਨਾ ਦੁੱਧ ਚੋਂਦਾ ਰਿਹਾ?
ਹਾਂ, ਆਪਾਂ ਹੀ ਚੋਇਆ ਬਈ ਕੱਢੇ 13.5 ਕਿਲੋ ਦੁੱਧ ਦਿੱਤਾ ਨੇ ਬਾਈ।
ਠੀਕ ਆ ਬਾਈ, ਕਿਆ ਬਾਤ ਐ। ਐਤਕੀ ਤਾਂ ਫਿਰ 14-15 ਨੂੰ ਜਾਊਗੀ ਹਨਾ।
ਦੇ ਦੂਗੀ ਨਾਰਮਲੀ ਬਾਈ।
ਇੱਕ ਗੱਲ ਹੋਰ ਆ, ਹੱਥ ਵੀ ਨਹੀਂ ਥੱਕਦੇ ਰਿਹਾ, ਮਿੰਟ ਮਿੰਟ ਚੋਈ ਜਾਂਦੀ ਨਹੀਂ ਹਨਾ।
ਨਹੀਂ, ਚਵਾਈ ਬਹੁਤ ਚੰਗੀ ਹੈ ਬਾਈ।
ਥਾਣੀ ਚੰਗਾ ਲੱਗਾ ਬਾਈ।
ਹਾਂ,
ਅੱਛਾ, ਇਹ ਫਿਰ ਤੂੰ ਕੱਟੀ ਕੁੱਟੀ ਲਈ ਸੀ ਜਾਂ ਘਰੇ ਪੈਦਾ ਹੋਈ?
ਇਹ ਕੱਟੀ ਲਈ ਸੀ ਆਪਾਂ ਗੱਡੀਆਂ ਵਾਲੇ ਤੋਂ ਬਾਈ।
ਕੱਟੀਆਂ ਕੱਟੀ ਲਈ, ਕਿਆ ਬਾਤ ਆ ਬਾਈ।
ਹਾਂ,
ਅੱਛਾ, ਇਹਦੇ ਮਗਰ ਵੀ ਕੱਟਾ ਆ ਗਿਆ ਕੱਟੀ ਬਾਈ?
ਇਹਨੇ ਕੱਟਾ ਦਿੱਤਾ ਬਾਈ, ਇਹ ਥਾਣੇਦਾਰ ਬੁੱਲ ਦਾ, HSB ਵਾਲਿਆਂ ਦਾ।
ਥਾਣੇਦਾਰ ਬੋਲ ਸੀਮਨ ਬਾਈ ਦੇ ਕੋਲੇ ਆ ਹਨਾ।
ਹਾਂ,
ਐਵੇਂ ਤੋਂ ਕਿਹੜੇ ਵਾਲਾ ਥਾਣੇਦਾਰ ਬੁੱਲ?
HSB ਵਾਲਿਆਂ ਦਾ ਬਾਈ।
HSB ਵਾਲਿਆਂ ਦਾ ਬਈ ਮਿੱਤਰੋ। ਲੈ ਵੀ ਮੈਂ ਦੀਪ ਵਿਖਾ ਦੀ ਬਈ, ਸੀਮਨ HSB ਵਾਲੇ ਦਾ ਜਿਹੜਾ ਥਾਣੇਦਾਰ ਬੁੱਲ ਆ, ਉਹਦੀ ਮਗਰ ਇਹਦੇ ਕੱਟਾ ਆ ਗਿਆ ਮਿੱਤਰੋ। ਤੇ ਆਪ ਇਹ ਬਾਈ ਨੇ ਲੋਹਾਰ ਭਰਾਵਾਂ ਤੋਂ ਖਰੀਦੀ ਸੀ ਕੱਟੀ ਹਨਾ ਬਾਈ।
ਹਾਂ ਬਾਈ,
ਅੱਛਾ ਬਈ, ਤਿਆਰੀ ਤੂਰੀ ਬਹੁਤ ਜ਼ਬਰਦਸਤ ਕੀਤੀ ਝੋਟੀ ਦੀ ਹਨਾ।
ਬਹੁਤ ਜ਼ਬਰਦਸਤ ਬੱਚਾ ਚੰਗਾਤਾ ਬਾਈ ਉਹਨੂੰ ਪੱਚੋ
ਹੂੰ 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 ਅੱਛਾ, ਇੱਕ ਗੱਲ ਹੋਰ ਵੀ ਕਹਿ ਸਕਦੇ, ਹਰ ਇੱਕ ਵਾਰੀ ਕੱਟੀਆਂ ਵਾਲਿਆਂ ਕੋਈ ਕੱਟਾ ਜਾਂ ਜਾਨਵਰ ਮਾੜਾ ਨਹੀਂ ਆਉਂਦਾ ਫਿਰ ਹਨਾ, ਉਹ ਵੀ ਅੱਗੋਂ ਲੈ ਕੇ ਆਉਂਦੇ ਆ ਵੈਸੇ ਹਨਾ।
ਨਹੀਂ ਆਉਂਦਾ ਬਾਈ, ਅੱਗੋਂ ਲੈ ਕੇ ਆਉਂਦੇ ਬਾਈ।
ਕਿੱਡੀ ਚੰਗੀ ਝੋਟੀ ਨਿਕਲੀ ਯਾਰ ਹਨਾ। ਅੱਛਾ ਬਈ, ਇਹਦਾ ਰੇਟ ਫਿਰ ਕੀ ਰੱਖਾਂਗੇ ਭਰਾ?
ਇਹਦਾ ਰੇਟ 1.30 ਹੈ ਬਾਈ, ਮਾਨਤਾਨ ਕਰ ਦਿਆਂਗੇ ਬਾਈ।
ਇੱਕ ਤੀਹ ਆ, ਮਾਨਤਾਨ ਕਰ ਦਿਆਂਗੇ ਵਿੱਚੋਂ ਬਾਈ। ਟੀਕਾ ਡਿੱਗ ਪਿਆ ਆਪਣਾ। ਠੀਕ ਹੈ ਬਾਈ, ਇੱਕ ਤੀਹ ਚ ਮਾਨਤਾਨ। ਅੱਛਾ, ਜਮਾਂਦਰੂ ਹੀ ਦੋ ਥਾਣਾ ਤੀ।
ਦੋ ਥਾਣਾ ਬਾਈ
ਠੀਕ ਆ ਬਾਈ, ਕਿਆ ਬਾਤ ਆ। ਤੋਰੀਏ ਵੀਰੇ, ਕੱਢੇਗਾ ਬਾਹਰ ਨੂੰ।
ਤੋਰ ਦਿੰਦੇ ਹਾਂ।
ਇੱਕ ਗੱਲ ਹੋਰ ਦੱਸਦੀ ਮੈਨੂੰ ਵੀ ਮਾਰਤ ਕਿੰਨਾ ਟਾਈਮ ਦੁੱਧ ਪੀਂਦਾ ਰਿਹਾ ਤੂੰ ਇਹਦੇ?
ਇਹ ਬਾਈ 7 ਮਹੀਨੇ ਤੋਂ ਆਪ ਛੱਡੀ ਆਪਾਂ।
ਆਪ ਛੱਡੀ, ਕਿਆ ਬਾਤ।
ਹਾਂ
ਤੋਰੀ ਵੀਰੇ, ਕੱਢੀ ਬਾਹਰ ਨੂੰ। ਲੈ ਵੀ ਮਿੱਤਰੋ, ਦੂਜਾ ਸੂਆ ਕਰਮਾਂ ਵਾਲੀ ਸੂਈ ਆ ਤੇ ਲੋਹਾਰ ਭਰਾਵਾਂ ਤੋਂ ਇਹ ਬਾਈ ਨੇ ਕੱਟੀ ਖਰੀਦੀ ਸੀ। ਮੈਂ ਤੁਹਾਨੂੰ ਪਹਿਲਾਂ ਵੀ ਲੋਹਾਰ ਭਰਾਵਾਂ ਦੀਆਂ ਵੀਡੀਓ ਬਣਾਉਣਾ ਹੁੰਦਾ ਮੈਂ, ਤੇ ਮੈਂ ਇਹ ਗੱਲ ਵਾਅਦੇ ਨਾਲ ਕਹਿਣਾ ਵੀ ਉਹ ਬੰਦੇ ਜਿਹੜੇ ਹੁੰਦੇ ਨਾ ਮਿੱਤਰੋ, ਝੂਠ ਬਹੁਤ ਘੱਟ ਮਾਰਦੇ ਆ, ਗੱਲ ਪੱਕੀ ਆ। ਹਾਂ ਠੀਕ ਆ ਵੀ ਕਈ ਵਾਰੀ ਉਹਨਾਂ ਨੂੰ ਅੱਗੋਂ ਦੱਸਿਆ ਹੋਵੇ ਉਹ ਦੱਸ ਦੇਣ, ਵੈਸੇ ਉਹ ਸੀਮਨ ਵਗੈਰਾ ਦੱਸਦੇ ਨਹੀਂ। ਮੈਨੂੰ ਇਹ ਵਧੀਆ ਲੱਗਦੀ ਹੈ ਗੱਲ ਉਹਨਾਂ ਦੀ ਭਰਾਵਾਂ ਦੀ। ਆਹ ਝੋਟੀ ਵੇਖੋ ਮਿੱਤਰੋ ਤੁਸੀਂ ਕਰਾਂ ਦੀ, ਇਹ ਦੂਜਾ ਸੂਆ ਸੂਈ ਆ, ਜਮਾਂਦਰੂ ਹੀ ਦੋ ਥਾਣਾ, ਬੱਚੇ ਨੂੰ ਬਾਈ ਨੇ ਚੰਗਾਤਾ ਮਿੱਤਰੋ। ਜੇਰ ਹਜੇ ਇਹਨੇ ਪਾਉਣੀ ਆ। ਘੰਟਾ ਕੁ ਹੋਇਆ, ਘੰਟਾ ਹੀ ਹੋਇਆ ਸੂਈ ਨੂੰ ਬਾਈ?
ਹਾਂ ਬਾਈ, ਘੰਟਾ ਕੀ ਹੋਇਆ।
ਹਾਂ, ਘੰਟਾ ਕੋਈ ਹੋਇਆ ਸੂਈ ਨੂੰ ਮਿੱਤਰੋ, ਤੇ ਬੱਚੇ ਬੁੱਚੇ ਤੇ ਓਕੇ ਦੀ ਰਿਪੋਰਟ ਆ ਜਮਾਂ। ਵੇਖੋ ਕਰਾਂ ਦੀ ਕਰਮਾਂ ਵਾਲੀ ਐਨ ਗੁੱਡ ਝੋਟੀ ਆ ਬਾਈ।
ਥਣ ਥੁਣ ਵੀ ਬਹੁਤ ਚੰਗਾ ਲੱਗਾ ਬਾਈ, ਕੋਈ ਕਹਿਣ ਵਾਲੀ ਗੱਲ ਨਹੀਂ, ਤੁਹਾਨੂੰ ਪਸੰਦ ਆਊਗੀ। ਦੁੱਧ ਵੀ 13-14 ਕਿਲੋ ਦਿੱਤਾ ਹੋਇਆ ਪਹਿਲੇ ਸੂਏ, 13.5 ਕਿਲੋ ਵਾਂਗੂ, ਐਤਕੀ 15।
ਇਹਦੀ ਕੱਟੀ ਬਾਈ 2 ਕੁ ਮਹੀਨੇ ਦਾ ਪਿਛਲੀ ਵਾਰੀ ਮਰ ਗਈ ਸੀਗੀ ਤੇ ਬਿਨਾਂ ਭਾੜੇ ਭੂੜੇ ਤੋਂ ਹੀ ਮਿਲਦੀ ਰਹੀ ਹੈ।
ਬਿਨਾਂ ਬੱਚੇ ਤੋਂ। ਅੱਛਾ, ਜੇ ਕੋਈ ਘਰੇ ਰੱਖਣ ਵਾਲਾ ਭਰਾ ਲੈ ਜਾਵੇ, ਕਰੂ ਯਾਦ?
ਕੋਈ ਵੀ ਨੁਕਸ ਨਹੀਂ ਕੋਈ ਵਿੱਚ, ਭੋਰਾ ਵੀ ਹੈ।
ਬਸ ਯਾਦਗਾਰੀ ਚੀਜ਼ ਆ।
ਹਾਂ।
ਨੰਬਰ ਕਿੰਨਾ ਆ ਗਿਆ ਭਰਾ ਆਪਣਾ?
ਨੰਬਰ 97809 22531।
ਇੱਕ ਵਾਰੀ ਹੋਰ ਬੋਲੀਏ।
97809 22531।
97809 22531, 97809 22531 ਬਾਈ ਦਾ ਨੰਬਰ ਆ ਮਿੱਤਰੋ।
31।
ਪਿੰਡ ਹੈਗਾ ਵਾ ਜਿਹੜਾ ਉਹ ਹੈਗਾ ਮਚਾਕੀ ਕਲਾਂ, ਜ਼ਿਲ੍ਹਾ ਲੱਗਦਾ ਵਾ ਬਾਈ ਨੂੰ ਫਰੀਦਕੋਟ। ਪਹਿਲਾ ਪਿੰਡ ਫਰੀਦਕੋਟ ਤੋਂ ਜਦੋਂ ਆਪਾਂ ਸਾਦਕ ਨੂੰ ਜਾਂਦੇ ਹਾਂ, ਪਿੰਡ ਆਉਂਦਾ ਵਾ ਮਿੱਤਰੋ। ਨੰਬਰ ਬਾਈ ਦਾ ਸਕਰੀਨ ਦੇ ਉੱਤੇ। ਜਮਾਂਦਰੂ ਦੋ ਥਣੀ ਝੋਟੀ ਚਾਹੀਦੀ ਹੈ ਤਾਂ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ। ਸਿੰਗੀ ਵੱਲੋਂ, ਪਿੱਠ ਪੁੜੇ ਵੱਲੋਂ ਬਾ ਕਮਾਲ ਚੀਜ਼ ਆ।